ਲਓ ਜੀ ਬਾਈ, ਆਹ ਕਰਾਹ ਦੀ ਗੱਲ ਕਰਦੇ ਤੇ ਜਿਹੜਾ ਲਵਾਇਆ ਏ, ਖੜਾ ਨਹੀਂ ਹੁੰਦਾ।
ਆਹ ਤੇ ਕੋਲੇ ਆਉਣਾ
ਕਿੰਨਾ ਵਜਨ ਹੈ?
ਹੋਊਗਾ 3-4 ਕੁਇੰਟਲ।
3-4। ਮੋਟਾ ਦਾ ਪੂਰੀ ਬਹੁਤ ਆ, ਇੰਨੀ ਕਿੱਥੇ ਹਿੱਲਣਾ। ਲੰਬਾ ਤਾਂ ਦੇਖ ਲਓ ਬਾਈ, ਕਿੱਥੇ ਦੇ ਆਏ ਘੁੰਮਵਾ ਲੱਗਿਆ ਇਹ। ਇੱਕ Super seeder ਕੱਢਿਆ 13ਵੇਂ ਮਹੀਨੇ।
ਕਣਕ ਬੀਜਣੀ ਆ ਪ੍ਰਧਾਨ ਦੀ।
ਪ੍ਰਧਾਨ ਦੀ ਕਣਕ ਬੀਜਣੀ ਕਹਿੰਦਾ। ਲਓ ਜੀ ਬਾਈ, ਇੱਕ ਵਾਰ ਪਾਣੀ ਮਾਰਤਾ ਸਾਰੇ ਬਾ। ਰੋਡੀ ਡਿਊਟੀ ਲਾਤੀ ਵੀ ਉੱਪਰ ਵਾਲਾ ਡੈਕ ਜਿਹਾ ਸਾਫ਼ ਕਰਦੇ। ਕਿੰਨੇ ਕਹਿੰਦਾ ਉੱਪਰ?
ਬਹੁਤ ਬੰਦਾ ਹੈ।
ਹਾਂ, ਚੱਕ ਦੇ ਸਾਰੇ ਫੱਟੇ ਉੱਪਰ ਵਾਲੇ ਸਿਸਟਮ ਦੇ। ਲਓ ਜੀ ਬਾਈ, ਤਾਰ ਲਿਆ ਮਾਲ ਸਾਰੇ ਦਾ ਸਾਰਾ ਆਪੇ ਆਏ। ਹਾਂ, ਲਓ ਜੀ ਬਾਈ, ਮਿਲਿਆ ਪੂਰੀ ਬਾਈ ਸਾਰੇ ਕੰਮ ਤੇ ਬਾਅਦ ਵਾ।
ਸਤਿ ਸ੍ਰੀ ਅਕਾਲ।
ਪੂਰੀ ਅਜੇ ਪੈਪ ਵੀ ਚੈੱਕ ਕਰ ਲਈ ਜਿਹੜੀ ਆਪਾਂ ਲਿਆਏ ਤੇ।
ਉਹ ਵਧੀਆ ਚੱਲਦੀ ਆ।
ਹਾਂ, ਹੈ ਤਾਂ ਵਧੀਆ ਚੱਲੀ ਹੈ। ਪਹਿਲਾਂ ਧੁੱਪਾਂ 'ਚ ਰੱਖੀ, ਆਕੜੀ ਵੀ ਤੀ ਠੰਡ ਕਰਕੇ।
ਹੈਂ? ਹਾਂ, ਟੁੱਟ ਟੁੱਟ ਜਾਂਦੀ ਹੈ।
ਡਰ ਜਾ ਰਿਹਾ ਮਹਾ ਜੇ ਹੁਣ ਟੁੱਟ ਗਈ ਕੰਮ ਖਰਾਬ ਹੋ ਜਾਊਗਾ।
ਨਹੀਂ, ਗੈਸ ਵਾਲ ਕੇ ਉੱਪਰ ਰੱਖ ਦੇਣੀ ਸੀ। ਸੌਖਾ ਕੰਮ, ਜਦੇ ਜਦੇ ਆਇਆ ਨਾ ਸਿੱਧੀ ਹੋਣਾ ਤਾਂ।
ਉਹ ਪੂਰੀ ਇੱਕ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਰੋਡੀ ਆਇਆ ਕਹਿੰਦੇ 10-12 ਦਿਨ ਬਾਅਦ, ਇਹ ਚੋਰੀ ਹੋ ਗਿਆ ਤਾਂ।
ਸਤਿ ਸ਼੍ਰੀ ਅਕਾਲ ਜੀ।
ਚੋਰੀ ਹੋ ਗਿਆ ਤਾਂ ਕਿੰਨੇ ਦਿਨ ਬਾਅਦ?
ਹਾਂਜੀ ਹਾਂਜੀ। ਹਫ਼ਤਾ ਹੋ ਗਿਆ ਉਹਦਾ, ਹਫ਼ਤੇ ਬਾਅਦ ਆਏ।
ਹਫਤਾ ਹੋ ਗਿਆ, ਪਤਾ ਨਹੀਂ ਬਾਈ ਕਿੱਧਰ ਲੋਪ ਹੋ ਗਿਆ ਤਾਂ। ਫਿਰ ਮੰਮੀ ਰੋਜ਼ੇ ਕਰੇ ਕਰੇ ਮੇਰੇ ਮੁੰਡੇ ਨੂੰ ਫੋਨ ਕਰਕੇ ਕਹਿੰਦੇ ਆ ਜਾ, ਮੁੰਡਾ ਆ ਗਿਆ ਆ ਗਿਆ। 8 ਦਿਨ ਕੱਢਿਆ ਆ।
ਅੱਠ ਦੇ ਕੱਢੇ ਬਾਈ।
ਹੈਂ, ਠੀਕ ਰਿਹਾ ਯਾਤਰਾ?
ਠੀਕ ਰਹੀ, ਵਧੀਆ ਰਹੀ।
ਹਾਂ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਲੱਗੇ ਆ ਟਰੈਕਟਰ ਧੋਣ ਤੇ ਗੱਡੀ ਵੀ ਧੋਣੀ ਹੈ। ਬਹੁਤ ਜ਼ਿਆਦਾ ਗੰਦੇ ਹੋਏ ਪਏ ਤੇ ਰੋਡੀ, ਬਹੁਤ ਜ਼ਿਆਦਾ।
ਅੱਛਾ।
ਤੇ ਫਿਰ ਜਗ੍ਹਾ ਉਲਟ ਫੁਲਟ ਹੋਈ ਪਈ ਤੀ। ਗੱਡੀ ਖੜਦੀ ਰਹੀ ਪਰੇ, ਟਰੈਕਟਰ ਇੱਧਰ। ਹੁਣ ਗੱਡੀ ਆਪਣੇ ਟਿਕਾਣੇ ਲਾਉਣੀ ਹੈ, ਟਰੈਕਟਰ ਆਪਣੇ।
ਹਾਂ।
ਤਰਪਾਲ ਜਿਹੜੀ ਲੈ ਕੇ ਆਂਦੀ ਹੈ, ਤਰਪਾਲ ਵੀ ਵਿਚਾਰੀ ਅੰਦਰ ਪਈ, ਕਹਿੰਦੀ ਹੋਣੀ ਆ ਵੀ ਮੈਨੂੰ ਗੱਡੀ ਪਰ ਦੰਦੇ ਕਾ ਤੇ ਨਹੀਂ ਦੰਦੇ ਨਹੀਂ ਕਾ, ਹੁਣ ਦੇ ਦੇਣੀ
ਅੱਛਾ। ਠੀਕ ਆ, ਦੇਣੀ ਪੈਣੀ ਉਹਦਾ।
ਹੈ। ਤੇ ਕੁਛ ਕੁ ਬਈ ਕਣਕ ਬੀਜੀ ਤੀ, ਕਈ ਕੰਮ ਕਰੇ ਤੇ ਬਾਅਦ ਮੈਂ ਟਰੈਕਟਰ ਧੋ ਵੀ ਨਹੀਂ ਹੋਇਆ, ਗੰਦਾ ਵੀ ਬਹੁਤ ਹੋਇਆ ਪਿਆ ਦੇਖੋ।
ਟਰੈਕਟਰ ਤਾਂ ਊਂ ਵੀ ਸਾਫ਼ ਹੀ ਹੈਗਾ।
ਚੱਲ ਮਾੜਾ ਜਿਹਾ ਕਰ ਦੇਣਾ ਆਪਾਂ ਨੇ।
ਮਾੜਾ ਪਾਣੀ ਪੂਣੀ ਮਾਰਦਾ ਸੀ। ਠੀਕ।
ਪਾਣੀਆਂ ਮਾਰ ਕੇ ਲੋਟ ਆ ਜਾਣਾ ਤਾਂ।
ਇਹ ਸਾਵਾ ਵੀ ਦੇਖ
ਬਾਕੀ ਭਾਈ ਇੱਕ ਪੈਪ ਟੁੱਟ ਗਈ ਤੀ, ਜਿਹੜੀ ਮਸ਼ੀਨ ਲਿਆਂਦੀ ਤੀ ਆਪਾਂ ਨੇ ਉਹਦੀ ਕਾਲੇ ਰੰਗ ਵਾਲੀ, ਉਹ ਟੁੱਟ ਗਈ ਤੀ।
ਸਾਵਾ ਵੀ ਦੇਖ।
ਫਿਰ ਉਹ ਵੀ ਚੇਂਜ ਕਰਕੇ ਆਪਾਂ ਨੇ ਹੋਰ ਲਿਆਂਦੀ। ਹੁਣ ਪਤਾ ਨਹੀਂ ਉਹਦੇ ਪਰ ਟਰੈਕਟਰ ਚੜ ਗਿਆ ਤਾਂ ਹੈ।
ਇਹ ਪਹਿਲਾ ਦਵਾਣਾ ਚਮਕੌਰ ਸਾਹਿਬ, ਪਹਿਲਾ ਦਵਾਣਾ ਚਮਕੌਰ ਸਾਹਿਬ ਕਹਿੰਦੇ।
ਹਾਂ ਬਾਈ, ਅੱਜ ਸ਼ਹੀਦੀ ਜੋੜ ਮੇਲਾ ਸ਼੍ਰੀ ਚਮਕੌਰ ਸਾਹਿਬ ਪਹਿਲਾ ਦੀਵਾਨ ਹੈ, ਉੱਥੇ ਵੀ ਦੇਖਦੇ ਜੇ ਟਾਈਮ ਲੱਗੇ ਜਾਉਂਗੇ। ਤੇ ਆਹ ਪੈਪ ਲਿਆਂਦੀ ਤੀ ਬਾਈ ਨਵੀਂ, ਪਹਿਲੀ ਕਾਲੇ ਰੰਗ ਮਾਤੀ, ਉਹ ਟੁੱਟ ਗਈ ਤੀ। ਤਾਂ ਫਿਰ ਕਹਿੰਦੇ ਵਾਈਟ ਵਾਲੀ ਜ਼ਿਆਦਾ ਚੱਲਦੀ ਹੈ। ਫਿਰ ਇੱਕ ਆਹ ਲਿਆਂਦੀ ਤੀ, ਦੇਖਦੇ ਹੁਣ।
ਉਹ ਪਿਆ ਪਿਆ।
ਹਾਂ, ਟੁੱਟ ਗਈ ਥੋੜੀ। ਉਹ ਲਿਆ ਚੱਕ ਕੇ ਟੁੱਲੂ ਪੰਪ ਜਿਹਾ ਬੈਠ ਕਮਾ ਤੇ ਦੇਖਦੇ ਲਾ ਕੇ ਵੀ ਫਿੱਟ ਆਉਂਦਾ ਉਹਨੂੰ ਕਿ ਨਹੀਂ। ਉਹ ਉੱਥੇ ਬੈਸ ਦੂਏ ਕਮਰੇ 'ਚ।
ਦੇਖਦੇ ਭਾਈ ਲਾ ਕੇ। ਹਾਂਜੀ, ਜਾਓ ਤੁਸੀਂ ਖੇਲਿਓ ਬਾਹਰ। ਹਾਂ,
ਅਸੀਂ ਵੀ ਕੰਮ ਕਰਾਉਣਾ ਹੈ।
ਕੰਮ ਥੋਤੇ ਲੈਣੇ ਨਹੀਂ ਹੈਗਾ। ਇੱਕ ਕੰਮ ਲਾਏ ਤੇ ਬਾਈ, ਉਹ ਜਿਹੜਾ ਮੈਟ ਜਿਹਾ ਧੋਣ ਵਾਸਤੇ ਟੁੱਟੀ ਉਹ ਭਜਾਤੀ ਇਹਨਾਂ ਤੇ, ਲੈ ਲਓ ਕੰਮ ਮਿਲ ਗਿਆ।
ਟੁੱਟੀ ਅਸੀਂ ਨਹੀਂ।
ਹਾਂ ਹਾਂ, ਆਹੀ ਹੈ ਬਸ ਹਨਾ। ਹਾਂ ਥੋੜੀ ਆਹ ਕਮਰੇ 'ਚ ਨਾ ਇੱਕ ਉਹ ਪਈ ਹੈ, ਸ਼ਟਰ ਵਾਲੇ ਕਮਰਾ ਖੋਲ, ਇਹਨੂੰ ਫੇਰ ਲਾਉਂਗੇ ਮਾੜਾ ਜਿਹਾ ਠੰਡਾ, ਐ ਨਾ ਖੋਲ ਟੁੱਟ ਨਾ ਜਾਵੇ। ਸ਼ਟਰ ਵਾਲੇ ਕਮਰੇ ਮਾਰੇ ਇੱਕ ਕੁਰਸੀ ਲਿਆ, ਨਾਲੇ ਜਿਸ ਨੇ ਪੁਰਾਣੀ ਪੈਪ ਪਈ ਉਹ ਚੱਕ ਕੇ ਲਿਆ ਅੰਦਰ ਦੇ, ਕਾਲੇ ਰੰਗ ਵਾਲੀ। ਬਹਾਨਾ ਚਾਹੀਦਾ ਦੇਖੋ ਬਾਈ ਕੁਛ ਨਾ ਕੁ ਕਰਨੇ ਨੂੰ, ਬੰਦੂਕ ਮਿਲ ਗਈ। ਕੁਰਸੀ ਹੈ ਨਹੀਂ ਪਲਾਸਟਿਕ ਦੀ ਜਸ਼ਨ, ਪੁਰਾਣੀ ਪੈਪ ਦੇਖ ਇੱਥੇ ਪਈ ਹੋਣੀ ਕਿਤੇ ਲਿਆ ਇਹਨੇ, ਕੁਰਸੀ ਦੇਖ ਕੇ ਲਿਆ ਨਾਲੇ ਪਲਾਸਟਿਕ ਦੀ। ਹੈ ਇੱਧਰ ਪਈ ਹੋਣੀ ਪੁਰਾਣੀ ਪੈਪ ਇੱਥੇ ਮੂਰੇ। ਰੋਡੀ ਕਹਿੰਦਾ ਕੁਰਸੀ ਨਹੀਂ ਹੈਗੀ।
ਰੋਜ਼ ਭਾਈ ਆ ਪੈਪ
ਹਾਂ ਲਿਆ ਆਹ ਪੈਪ ਥੋੜੋ ਯਾਰ, ਇੱਕ ਕਾਲੇ ਰੰਗ ਦੀ ਪੈਪ ਤੀ ਪੁਰਾਣੀ ਇਹਦੀ, ਦੇਖ ਇੱਥੇ ਕਿਤੇ ਪਈ ਹੋਣੀ ਹੈ। ਹਾਂ ਲਿਆ ਇਹਨੂੰ ਚੱਕ ਕੇ, ਇਹ ਵੀ ਦੇਖਣੀ ਵੀ ਕਿੱਥੇ ਟੁੱਟੀ ਤਾਂ ਹੁੰਦੇ ਆ। ਤੇ ਜਸ਼ਨ ਪਲਾਸਟਿਕ ਦੀ ਕੁਰਸੀ ਜੇ ਲੱਭ ਕੇ ਲਿਆ ਕਿੱਥੇ ਉਹ, ਇੱਕ ਬੈਠ ਕਮਾ ਦੇ
ਖੋਲ ਪੰਮੂ।
ਦਹਾ ਪੰਮੂ, ਇਹ ਨਹੀਂ ਖੋਲਣੀ, ਇਹ ਟੁੱਟ ਗਈ ਯਾਰ। ਇਹ ਨਵੀਂ ਪੈਪ ਪਰੇ ਬਾਈ ਕੁਛ ਚੜ ਗਿਆ ਇਹਦੇ ਪਤਾ ਦੇਖਾ, ਇਹ ਇੱਥੇ ਫਟ ਗਈ ਰੋਟੀ ਯਾਰ, ਅਰੇ ਆਹ ਕੰਮ ਹੋ ਗਿਆ ਯਾਰ।
ਲੈ ਖਰਾਬ ਹੋ ਗਈ ਇੱਕ ਦੇਖੀ ਦੀ ਉਹਨੇ।
ਨਵੀਂ ਪੈਪ ਦਾ ਪਤਾ ਨਹੀਂ ਕਿਆ ਹੋ ਗਿਆ ਇੱਥੇ, ਜਾਂ ਤਾਂ ਮੋਟਰਸਾਈਕਲ ਚੜ ਗਿਆ ਜਾਂ ਕੋਈ ਹੋ ਗਿਆ ਇਹਨੂੰ। ਹਾਰੇ ਆਹ ਫਟ ਗਈ।
ਉਹ ਟਰੈਕਟਰ ਦੀ ਗੁੱਡੀ ਗੜੀ ਚੜ ਗਈ।
ਰੱਖ ਦੇ, ਨਵੀਂ ਪੈਪ ਕੰਡਮ ਹੋ ਗਈ ਹੈ।
ਕੰਮ ਦੇ
ਹੈਗੀ ਕੁਰਸੀ
ਉਹਦੇ ਪਰ ਸਮਾਨ ਪਿਆ।
ਰੋਡੀ ਤੇ ਖਾਲੀ ਕਰਾਓ, ਲੈ ਕੇ ਆਓ। ਲੋ ਜੀ ਰੋਡੀ ਹੋ ਗਿਆ ਸਦਾਈ ਹੋਰੇ ਪੰਪ ਤੇ ਟੁੱਲੂ ਪੰਪ ਕਰੀ ਜਾਂਦਾ।
ਹੁਣ ਭੁੱਲ ਗਿਆ ਰਾ।
ਲੈ ਭੁੱਲ ਗਿਆ ਰੋਟੀ, ਭੁੱਲ ਗਿਆ ਤੇ ਹਾਂ ਮਾਮੂ ਭੁੱਲ ਗਿਆ ਤਾਂ ਪਿੱਛੇ ਰੋਟੀ ਨੂੰ
ਹਾਂ ਹਾਂ।
ਫਿੱਟ ਕਰ ਲਈਏ ਬਾਈ ਮਸ਼ੀਨ ਇਹੀ ਮੜੀ ਔਖੀ ਇੱਕ ਵਾਰ ਲੱਗ ਗਿਆ।
ਚੜਦਾ ਨੀ ਹਜੇ।
ਉਹ ਆਹ ਪਹਿਲਾਂ ਵਿੱਚ ਪਾ ਲਿਆ ਉਹਨੂੰ, ਆ ਕੁੰਡੀ ਜੀ ਚੜ ਗਿਆ।
ਕਿਹੜਾ? ਉਹੀ ਪਾ ਲਿਆ ਵਿੱਚ ਤਾਂ।
ਆ ਲੈ ਚੜ ਵੀ ਗਿਆ ਉਧਰ, ਕਹਿੰਦਾ ਚੜਦਾ ਨਹੀਂ ਹਲੇ, ਲੈ ਦੇਖ ਕੇ ਆਇਆ ਉਧਰ ਮੈਂ ਉਹ ਟਾਈਮ ਹੈਗਾ ਨਾ ਕੰਮ ਜਿਹਾ ਕਰਦੇ ਨੂੰ।
ਦੇਖ ਚੜਦਾ ਨਹੀਂ।
ਕਿਆ ਹੋ ਗਿਆ ਰੋਟੀ ਯਾਰ, ਰੋਟੀ ਘੱਟ ਖਾ ਲੇ ਕਰੋ।
ਕਿਆ ਹੋ ਗਿਆ?
ਆਹ ਪਹਿਲਾਂ ਵਿੱਚ ਕਰ ਦੇ ਲੈ, ਤੇ ਉਹਨੇ ਆਪੇ ਚੜਾ ਲੈਣਾ। ਲੈ ਕਿਆ ਹੋ ਗਿਆ ਤੈਨੂੰ? ਹਾਂ
ਹੁਣ ਚੜ ਗਿਆ।
ਆ ਬਾਲਟੀ ਟੂਟੀ ਥੱਲੇ ਲਾ।
ਕਿਆ ਇੱਧਰ ਲੱਗਣੀ ਆ।
ਆਹ ਨਹੀਂ, ਆਹ ਬਾਲਟੀ ਟੂਟੀ ਥੱਲੇ ਲਾ। ਉਹ ਆਹ ਟੂਟੀ ਕਾਣਾ ਹੋ ਗਿਆ ਦੇਖ ਲੈ। ਉਹ ਲਿਆ ਪੰਮੂ ਪੈ ਚੱਕ ਕੇ ਪੇਲਾ ਜਾ, ਇਹਦੇ ਉੱਪਰ ਨਾ ਪੈਪ ਰੱਖੀ ਠੀਕ ਹੈ, ਇਹਦੇ ਜੇ ਇਹਨੂੰ ਪੈਰ ਰੱਖਣਾ ਤੁਸੀਂ ਇਹਦਾ ਹੁਣੇ ਕੰਮ ਜਾ ਕਰਨਾ। ਉਹ ਲਿਆ, ਉਹ ਦੇ ਦੇ ਮੈਂ ਚੱਕ ਲਿਆ। ਅੱਜ ਕੇ ਬਾਈ ਇਹਨੂੰ ਡਰ ਲੱਗਦਾ ਹਲੇ ਬਲ ਜੇ ਬਹੁਤ ਪੈਂਦੇ ਪੈਪ ਨੂੰ।
ਉਹਦੇ ਤੇ ਪੁੱਛਿਆ ਹੋ ਚੜ ਗਿਆ। ਲਿਆ ਓਏ।
ਇਹਨੂੰ ਹੁਣ ਦੂਜੀ ਸਾਈਡ ਲਾ।
ਲੱਗ ਗਿਆ। ਚੱਲ ਬਟਨ ਦੱਬ ਦੇ, ਦੱਬ ਦੇ। ਆ ਬਟਨ ਇੱਥੇ ਲਾ ਦੇ। ਹਾਂ, ਵਿੱਚ ਡੁੱਬਿਆ ਪਿਆ ਏ। ਹਾਂ, ਉਹ ਵਿੱਚ ਡੁੱਬ ਗਿਆ ਕੋਲਾ ਜਿਹਾ।
ਹਾਂ ਹਾਂ, ਹੋ ਗਿਆ।
ਥੋੜਾ ਕਰੀ ਆ।
ਕਰਤਾ।
ਪਿੱਛੇ ਲੀਕ ਤਾਂ ਨਹੀਂ ਹੁੰਦਾ? ਪੰਮੂ ਉਹਦੇ ਪੈਰ ਨੂੰ ਰੱਖ ਦੇ। ਰੋਟੀ ਆ ਤਾਂ ਨਹੀਂ ਲੀਕ ਹੁੰਦਾ ਤੇਰਾ? ਚੱਲ ਪਿਆ। ਲੈ ਭਾਈ, ਹੋ ਗਿਆ ਜੁਗਾੜ ਹੁਣ ਚਾਲੂ। ਲਓ ਜੀ ਬਾਈ, ਇੱਕ ਵਾਰ ਪਾਣੀ ਮਾਰਤਾ ਸਾਰੇ ਬਾ। ਰੋਡੀ ਡਿਊਟੀ ਲਾਤੀ ਵੀ ਉੱਪਰ ਵਾਲਾ ਡੈਕ ਜਿਹਾ ਸਾਫ਼ ਕਰ ਦੇ। ਕਿੰਨੇ ਕਹਿੰਦਾ ਉੱਪਰ?
ਬਹੁਤ ਬੰਦਾ ਹੈ।
ਹਾਂ, ਚੱਕ ਦੇ ਸਾਰੇ ਫੱਟੇ ਉੱਪਰ ਵਾਲੇ ਸਿਸਟਮ ਦੇ। ਇੱਕ ਵਾਰ ਉੱਪਰ ਵਾਲਾ ਧੋ ਹੋ ਗਿਆ, ਫਿਰ ਹੇਠ ਵਾਲੇ ਕੱਪੜਾ ਮਾਰ ਕੇ ਕੰਮ ਰੈਡੀ ਹੈ। ਕਿਉਂਕਿ ਇੱਕ ਵਾਰ ਡਾਊਨ ਸੀਲਿੰਗ ਜੀ ਬਾਈ ਉੱਪਰ ਵਾਲੀ ਐਨ ਚੰਗੀ ਤਰ੍ਹਾਂ ਸਾਫ਼ ਕਰ ਦਈਏ ਵੀ ਬਹੁਤ ਗੰਦੀ ਹੋਈ ਵੀ ਹੈ।
ਲਓ ਜੀ ਬਾਈ, ਚੱਲਦੇ ਕੰਮ ਵਿੱਚ ਟਰੈਕਟਰ ਦਾ ਧੋ ਹੋ ਗਿਆ। ਹਾਂ ਰੋਡੀ,
ਐਸਰਾ ਤਾਂ ਹੋ ਗਿਆ ਕਹਿੰਦੇ ਬਾਈ, ਹੁਣ ਗੱਡੀ ਰਹਿ ਗਈ।
ਕਿੰਨਾ ਟਾਈਮ ਲੱਗਿਆ?
ਖੁੱਲਾ ਟਾਈਮ ਲੱਗਿਆ ਬਾਈ।
ਟਾਈਮ ਖੁੱਲਾ ਲੱਗਿਆ ਏ, ਐਨ ਬਣਾਤੀ ਗੱਲ।
ਮੈਂ ਐਨ ਗੱਲ ਬਣਾਤੀ।
ਤੇ ਨਾਲ ਦੀ ਨਾਲ ਕਹਿੰਦੇ ਕਿਆ ਆ ਗਿਆ?
ਚਾਹ ਵੀ ਆ ਗਈ, ਚਾਹ ਆ ਗਈ ਕਹਿੰਦੇ ਵੀ।
ਚਾਹ ਆ ਗਈ ਹੈ,
ਚਾਹ ਦੇ ਬਿਸਕੁਟ ਵੀ ਆ ਗਏ।
ਚਾਹ ਵਾਲੀ ਬ੍ਰੇਕ ਆ ਗਈ ਨਾਲ। ਇਹਦੇ ਬਾਰਵਾਂ ਦੇਖਦੇ ਆ ਵੀ ਬਾਈ ਰੱਖਦੇ ਇੱਥੇ ਹੈ ਨਾ ਗੱਡੀ ਬਈ, ਕਿਉਂਕਿ ਪਹਿਲਾਂ ਅਸੀਂ ਛਤਰੀ ਉੱਪਰ ਤੇ ਬਾਈ ਧੋ ਲਈ ਤੀ ਤੇ ਡਾਊਨ ਸੀਲਿੰਗ ਸਾਰੀ ਧੋ ਕੇ ਉਹ ਤੇ ਬਾਰਵਾਂ ਹੇਠਾਂ ਵਾਲਾ ਇੱਕ ਵਾਰ ਖਾਲੀ ਕੱਪੜੇ ਗੱਲ ਦੁਬਾਰਾ ਸ਼ੈਂਪੂ ਗੱਲ ਧੋਤਾ, ਬਣਾਤੀ ਗੱਲਬਾਤ।
ਨਾਲੇ ਗੱਡੀ ਵੀ ਪਈ ਹੈ।
ਦੇਖੋ ਹੁਣ ਇਹ ਭਾਈ ਇੱਕ ਵਾਰ ਕੱਪੜਾ ਮਾਰਨਾ ਸੁੱਕੀ ਲੀਰ, ਉਹੀ ਕੱਪੜਾ। ਐਨੇ ਰੋਡੀ ਚਾਹ ਪੀਊਂਗਾ, ਬਾਕੀ ਕੰਮ ਫੇਰ ਦੇਖਦੇ ਆ ਕਿ ਨਹੀਂ। ਰਹਿ ਗਈ ਗੱਡੀ ਸਾਡੀ।
ਹਾਂ,
ਗੱਡੀ ਦਾ ਸੌਖਾ ਹੀ ਕੰਮ ਹੈ, ਇਹੀ ਔਖਾ ਤਾਂ ਨਾ ਗੱਡੀ ਪਤਾ ਮੋਟਾ ਮੋਟਾ ਕੱਪੜਾ ਵੱਜਣਾ ਹੈ।
ਇਹੀ ਔਖਾ ਹੈਗਾ ਕੰਮ ਤਾਂ।
ਲਓ ਜੀ ਬਾਈ, 3-4 ਘੰਟੇ ਦੀ ਮਿਹਨਤ ਲੱਗਣ ਤੇ ਬਾਅਦ ਮਾ ਹੋ ਗਏ ਵਿਹਲੇ, ਸਾਰਾ ਕੁਝ ਹੋ ਗਿਆ ਰੈਡੀ।
ਹਾਂਜੀ ਹਾਂਜੀ, ਸਾਰਾ ਕੁਝ ਓਕੇ ਹੈ ਜੀ।
ਗੱਡੀ ਬਾਈ ਧੋ ਕੇ ਇਹ ਵੀ ਖੜਾਤੀ, ਕੱਪੜਾ ਪਾਤਾ ਇੱਧਰ, ਟਰੈਕਟਰ ਵੀ ਧੋ ਕੇ ਖੜਾਤਾ, ਇਹ ਵੀ ਕੱਪੜਾ ਪਾਤਾ। ਬਾਕੀ ਜਿਹੜੀ ਉਰੇ ਮਿੱਟੀ ਦੀ ਮਿੱਟੀ ਵੀ ਬਾਈ ਸਾਰੀ ਸਿੰਬਰ ਕੇ ਸਾਫ਼ ਕਰਤੀ। ਗੇਟ ਵੀ ਧੋ ਗਿਆ ਬੰਨ ਗਿਆ।
ਟਰੈਕਟਰ ਨੂੰ ਟਾਈਮ ਲੱਗਿਆ, ਘੰਟਾ ਲੱਗ ਗਿਆ ਜੀ।
ਟਰੈਕਟਰ ਨੂੰ ਥੋੜਾ ਟਾਈਮ ਵੱਧ ਲੱਗਿਆ।
ਗੱਡੀ ਨੂੰ ਘੱਟ ਟਾਈਮ ਲੱਗਦਾ।
ਫਿਰ ਅਸੀਂ ਧੋਣ ਤੇ ਬਾਅਦ ਮਾ ਧੁੱਪਾਂ ਮਾ ਸੁਕਾ ਵੀ ਦਿੱਤਾ।
ਹਾਂ, ਸੁਕਾ ਵੀ ਦਿੱਤਾ ਬਾਈ।
ਧੁੱਪਾਂ ਮਾ ਖੜਾ ਕੇ ਘੰਟਾ ਖੰਡ ਧੁੱਪਾਂ ਮਾ ਵੀ ਖੜਾ ਰਿਹਾ, ਸੁੱਕ ਗਿਆ।
ਹੂੰ।
ਹੁਣ ਵਿਹਲੇ ਹੋਏ ਆ, ਹੁਣ ਇੱਕ ਪ੍ਰੋਜੈਕਟ ਹੋਰ ਰਹਿੰਦਾ ਏ।
ਲੜੀਆਂ ਰੈਡੀ, ਲੜੀਆਂ ਰਹਿ ਗਈਆਂ।
ਲੜੀਆਂ ਰਹਿੰਦੀਆਂ ਨੇ ਬਾਈ, ਉਹ ਦੇਖੋ ਲੱਗੀਆਂ ਵੀ ਜਿਹੜੀਆਂ।
ਉਹ ਤਾਂ
ਅਸੀਂ ਸੋਚਦੇ ਵੀ ਕਾਹ ਏ ਵੀ ਇਹਦਾ ਕੰਮ ਨਿਬੇੜੇ ਦੀ, ਇਹ ਤਾਂ ਰਹਿੰਦੀਆਂ ਦੀਆਂ ਰੋਡੀ। ਪੌੜੀ ਗਈ ਵੀ ਮਹਿਕਣ ਨਹੀਂ ਹੈਗੀ ਵਿਹਲੀ ਉਹ।
ਅੱਛਾ।
ਹੁਣ ਆਪਾਂ ਨੇ ਪੌੜੀ ਚੱਕ ਲਿਆਉਣੀ, ਪੌੜੀ ਕਿਲੇ ਉਤਰਨੀ ਆ ਇਹ ਹੈ ਤਾਂ 10 ਮਿੰਟ ਦਾ ਕੰਮ ਵੀ ਨਹੀਂ, ਲਾਉਣੀਆਂ ਔਖੇ ਹੁੰਦੇ, ਤਾਰਨੀਆਂ ਤਾਂ ਸੌਖੀਆਂ ਹੈ।
ਹਾਂ, ਪੌੜੀ ਥੋੜ੍ਹੇ ਕੰਮ
ਲੈ ਇਹਦਾ ਵੀ ਕੰਮ ਕਰਦੀ ਹੈ ਨਾ।
ਹਾਂ।
ਚੱਲਦੇ ਹੁਣ ਬਈ, ਮੈਂ ਕਿਤੇ ਪੌੜੀ ਲਿਆਉਂਦੇ ਆ, ਲੜੀਆਂ ਵੀ ਤਾਰੇ ਦੇਣੀਆਂ। ਲਓ ਜੀ ਬਾਈ, ਪਹੁੰਚ ਗਏ ਕੋਠੇ ਪਰ। ਆ ਗਈ ਪੌੜੀ, ਕਿੱਥੇ ਤੇ ਮਿਲੀ?
ਕੀ ਬਾਈ ਨੂੰ ਬੋਲ ਬਸ।
ਮੋਟਰ 'ਤੇ ਪਈ ਤੇ ਅਸੀਂ ਘਰ ਲੱਭੀ ਗਏ ਬਾਈ। ਹੁਣ ਮਾੜਾ ਜਿਹਾ ਸੀਮੈਂਟ ਜਿਹਾ ਲੱਗਿਆ ਹੋਇਆ ਨਾ, ਸੀਮੈਂਟ ਤਾਰ ਲਈ ਆਹ, ਫੇਰ ਦੇਖਦੇ ਆ। ਆਹ ਟਾਈਲਾਂ ਨੂੰ ਵੀ ਗੱਟੀਆਂ ਲੱਗਣੀਆਂ ਏ, ਹੇਠਾਂ ਲਾਤੇ ਤੇ ਦੋ ਪਹਿਲਾਂ ਨਹੀਂ ਗਿਰੀਆਂ ਪਈਆਂ ਏ, ਹੁਣ ਲਾ ਦੇਣਾ ਇਹਨੂੰ ਵੀ ਪ੍ਰੋਜੈਕਟ। ਰੋਡੀ ਆਪਣਾ ਘਰ ਦੇਖਣ ਲੱਗਿਆ ਉਰੇ ਤੇ, ਹਾਲੇ ਨਹੀਂ ਦੇਖਣਾ ਤੈਨੂੰ, ਉੱਪਰ ਚੜ੍ਹ ਕੇ ਦਿਖਣਾ। ਲਓ ਜੀ ਬਾਈ, ਚੁਆਰੇ 'ਤੇ ਚੜ੍ਹ ਗਏ। ਪਹਿਲਾਂ ਤਾਂ ਪਿੰਡ ਦਾ ਵਿਊ ਚੈੱਕ ਕਰੋ। ਆਹ ਸਾਈਡ ਦਾ ਬਾਈ, ਆਪਣੇ ਮੂਹਰੇ ਵਾਲੀ ਸਾਈਡ ਖੰਡਰ ਜਿਹੀ ਬਣ ਗਿਆ ਅੱਧੇ ਘਰ। ਰੋਡੀ ਦਾ ਘਰ ਹੈਗਾ ਉਹ ਸਾਹਮਣੇ ਬਾਈ, ਉਹ ਸਾਹਮਣੇ ਜੀ ਦਿਖਦਾ ਨਹੀਂ ਹੈਗਾ ਬਾਕੀ।
ਹਾਂ, ਇਕੱਠੀਆਂ ਕਰਨੀਆਂ ਪੈਂਦੀਆਂ ਬਾਈ ਇਹ।
ਹੋ ਗਈਆਂ ਹੇਠਾਂ ਵਾਲੀਆਂ ਅਸੀਂ ਪਹਿਲਾਂ ਇਕੱਠੀਆਂ ਕਰਿਆ ਤੇ ਬਾਈ, ਹੁਣ ਰਹਿ ਗਏ ਤੇ ਉੱਪਰ ਵਾਲੀਆਂ, ਇਹ ਵੀ ਨਿਬੜ ਗਏ। ਐਡਾ ਕੰਮ ਤਾਂ ਤਾਂ ਇੱਕ ਘੋਲ ਜੀ ਦੀ ਪੌੜੀ ਕਰਕੇ
ਹਾਂ, ਪ੍ਰਧਾਨ ਦੀ ਕੋਠੀ ਐ ਦਿਖਦੀ ਹੈ।
ਆ ਪਿਆ ਸੀ ਆਪਣਾ। ਕਿੱਥੇ ਰੋਡੀ ਕਹਿੰਦਾ ਪ੍ਰਧਾਨ ਦੀ ਕੋਠੀ ਦਿਖਦੀ ਹੈ ਬਾਈ, ਉਹ ਹੈ,
ਉਹ ਸਾਹਮਣੇ। ਸਾਹਮਣੇ ਆ।
ਉਹ ਦੇਖਦੀ ਹਵੇਲੀ ਪ੍ਰਧਾਨ ਦੀ।
ਵਧੀਆ।
ਚਿੱਟਾ ਰੰਗ ਕਰਿਆ ਵਾ ਉਹਨੇ ਬਾਈ ਪ੍ਰਧਾਨ ਨੇ, ਵਧੀਆ ਲੱਗਦੀ ਹੈ, ਉੱਚੀ ਐ ਨਾ।
ਦਾ ਔਖਾ ਹੋਣਾ, ਉਤਾਰਨੀ ਪਏ ਕਰਨੀ ਆ।
ਚੇਪੀ ਮੈਂ ਤਾਰਦਾ ਏ। ਲਓ ਜੀ ਬਾਈ, ਤਾਰ ਲਿਆ ਮਾਲ ਸਾਰੇ ਦਾ ਸਾਰਾ ਆਪੇ ਏ। ਹਾਂ, ਇੱਥੇ ਹੀ ਰੱਖ ਦੇਣੀ ਆਪਾਂ ਨੇ ਅੰਦਰ ਇਹ।
ਤਾਰ ਲਿਆ ਵੀ।
ਇੱਥੇ ਰੱਖ ਦੇਣੀ ਆ ਬਾਈ ਅੰਦਰ, ਇੱਥੇ ਟੰਗ ਦੇਣੀ ਆ ਮੰਜਿਆਂ ਪਰ। ਉਹ ਕਿਤੇ ਕੋ ਥੱਲੇ ਰੱਖਦੀ ਬੈੱਡਾਂ ਤੇ ਖੜ ਜਾ ਦੇ। ਲੋ ਜੀ ਬਾਈ, ਸਾਰੇ ਕੰਮ ਨਿਬੇੜਨ ਤੋਂ ਬਾਅਦ ਮਾ ਤੇ ਖੇਤਾਂ ਦਾ ਰੌਂਡ ਵੀ ਕੱਢੇ ਲਿਆ। ਮਹਾ ਫੇਰ ਬਾਰ੍ਹਵੀਂ ਰੋਡੀ ਨੂੰ ਛੱਡ ਕੇ ਆਉਂਦਾ ਵੀ ਹੁਣ ਇਹਨੂੰ ਕਣਕ ਵੀ ਚੈੱਕ ਕਰਾਏ ਲਿਆਈਏ। ਮੈਂ ਕਹਿੰਦਾ ਤਾਂ ਅੱਜੇ ਦੇਖੀਏ। ਕਾ ਲਿਆ
ਆ ਲਿਆ ਪਹਿਲਾਂ ਆ ਲਿਆ ਤੇ ਪਹਿਲਾਂ।
ਆਲੇ ਤੇ ਆ ਹੈਗੀ ਬਾਈ ਜਸਵੀਰ ਬਾਈ ਵਾਲੀ, ਇਹ ਹੈਗੀ 869 ਕਣਕ।
ਹਾਂ। ਹੂੰ।
ਇਹ ਵੀ ਬਾਈ ਵਧੀਆ ਬੀਜ ਹੈ, ਪਿਛਲੇ ਸਾਲ ਵੀ ਆਪਾਂ ਨੇ ਬੀਜਿਆ 869 ਹੈ। ਇਹ ਇੱਕ ਦਿਨ ਦੀ ਬਿਜਾਈ ਹੈ। ਆਹ ਸਾਈਡ 826 ਹੈ ਬਾਈ, ਇਹ ਵੀ ਇੱਕ ਦਿਨ ਦੀ ਬਿਜਾਈ ਹੈ। ਆਹ ਸਾਈਡ 869 ਇਹ ਵੀ। ਹਾਂ,
ਜਲਦੀ ਇਹ ਲਈ।
ਆ ਦੇਖ ਤਾਂ ਆਪਣੇ ਵਾਲੀ, ਆਪਣੇ ਵਾਲੀ ਤਾਂ ਬਾਈ ਛਾਲਾਂ ਮਾਰਦੀ ਜਾਂਦੀ ਹੈ ਥੋੜੀ ਜਾਈ ਤਾਂ ਵਿੱਚ ਨੂੰ ਦੇਖ ਤਾਂ ਕਿੱਡੀ ਕੁ ਹੋ ਗਈ। ਲੈ ਹਾਂ ਹੋ ਗਈ। ਹਾਲ ਤੱਕ ਆ ਬਿੰਦਰ ਵਾਲੀ ਹੈ ਬਾਈ, ਬਿੰਦਰ ਬਾਈ ਵਾਲੀ, ਇਹ ਵੀ 869। ਲੈ ਇੱਥੇ ਆ ਕੇ ਤਾਂ ਬਾਈ ਆਪਣੇ ਵਾਲਾ ਐਨ ਭਰ ਗਿਆ ਖੇਤ। 826 ਬੀਜ ਹੈ ਬਾਈ। ਲੈ ਜਰਾ ਐਂ ਬਹਿ ਕੇ ਦੇਖਦੇ ਆ, ਇੱਕ ਬਰਾਬਰ ਐਨ। ਹੁਣ ਤਿੱਖੜੀ ਵੀ ਦਿਖਾਉਂਦੇ ਤੁਹਾਨੂੰ ਬਾਈ ਕਿਹੜੇ ਹਿਸਾਬ ਨਾਲ। ਲੈ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਆਹ ਦੇਖੋ,
ਹੂੰ।
ਫੁੱਲ ਤਿੱਖੜੀ ਵੀ ਬਾਈ, ਫੁੱਲ ਜਿਹਨੂੰ ਕਹਿੰਦੇ।
ਇੱਕੜੀ ਆ।
ਲੈ ਆਹ ਦੇਖੋ ਹੁਣ ਤਿੱਖੜੀ ਵੀ ਧਾਨਾ ਮੰਗਣ ਬੂਝੇ ਕਰਦੀ ਜਾਂਦੀ। ਲੈ ਗੱਲਬਾਤ ਓਕੇ ਆਇਆ ਰੋਡੀ ਓਏ।
ਜਾਣਾ ਸੀ ਕਹਿੰਦੇ,
ਹੈਂ,
ਕਹਾਂ ਜਾਣਾ ਸੀ।
ਗਾਹਾਂ ਵੀ ਜਾਏ ਆਉਂਦੇ ਆ ਉਰੇ, ਕਿਹੜੇ ਹੁਣ ਜੀ ਲੱਗਦਾ।
ਚਲੋ ਦੇਖ ਕੇ ਆਉਂਦੇ ਆ ਜੀ। ਹੂੰ।
ਖੇਤ 'ਚ ਆਏ ਆ ਬਾਈ, ਇੱਕ ਵਾਰ ਜੇ ਆਏ ਆ ਤਾਂ ਪੂਰੇ ਖੇਤ ਮਾ ਗੇੜਾ ਮਾਰਨਾ ਚਾਹੀਦਾ ਏ, ਫਿਰ ਪਤਾ ਲੱਗੀ ਜਾਂਦਾ ਵੀ ਕੋਈ ਕੁੱਤਾ, ਬਿੱਲਾ, ਗੈਂ, ਘੋੜਾ, ਬੱਛਾ, ਕੋਈ ਚੀਜ਼ ਤਾਂ ਨਹੀਂ ਆਈ।
ਸਹੀ ਗੱਲ, ਸਹੀ ਗੱਲ ਹੈ।
ਕਹਿੰਦਾ ਉਹ ਮਾ ਤਾਂ ਕੋਈ ਨਹੀਂ ਆਉਂਦਾ ਉਰੇ।
ਖੂਹ ਵੀ ਦੇਖ ਲਓ ਕੋਈ ਹੈ ਪਤਾ ਨਹੀਂ।
ਉਹ ਸਾਹਮਣੇ ਪਿੰਡ ਭੈਣੀ ਦਾ ਗੁਰੂ ਘਰ ਆ ਜੀ। ਰਾਜੂ ਬਾਈ ਵਾਲੀ ਆ ਗਈ ਇੱਧਰ ਹੀ। ਲਓ ਭਾਈ
ਗੱਬੇ ਗੱਬੇ ਐਨ ਭਰ ਗਿਆ ਯਾਰ।
ਭਰ ਗਿਆ ਤੇ ਕਿੱਥੇ ਦੇਖ ਲਿਆ ਤੈਂ?
ਹੂੰ। ਦਿਖਦਾ ਹੀ ਆ ਉਹਦੇ ਤਾਂ।
ਰੋਟੀ ਕੱਖ ਤਾਂ ਕੱਖ ਨਹੀਂ ਬਾਈ ਹੈਗਾ।
ਬਰਾਬਰ ਘੱਟ ਆ।
ਹੈਂ, ਨਹੀਂ ਕੱਟ ਕੁੱਟ ਕੋਈ ਨਹੀਂ।
ਸਾਡਾ
ਲੈ ਦੇਖ ਤਾਂ ਸਹੀ ਕਿਹੜੇ ਹਿਸਾਬ ਨਾਲ ਰੌਣਕ ਮੇਲਾ ਏ।
ਨਹੀਂ, ਗੱਬੇ ਗੱਬੇ ਦੇਖ।
ਗੱਬੇ ਦਾ ਫਿਰ ਤੈਨੂੰ ਪਤਾ ਹੀ ਹੈ, ਗੱਬੇ ਤੱਕ ਫਿਰ ਫੰਡ ਰਹਿੰਦੇ ਨਹੀਂ, ਸਾਡਾ ਮਾੜਾ ਮੋਟਾ ਰਹਿ ਜਾਂਦਾ। ਲਓ ਜੀ ਬਾਈ, ਮਿਲਿਆ ਪੂਰੀ ਬਾਈ ਸਾਰੇ ਕੰਮ ਤੇ ਬਾਅਦ ਵਾ।
ਸਤਿ ਸ੍ਰੀ ਅਕਾਲ।
ਪੂਰੀ ਅਜੇ ਪੈਪ ਵੀ ਚੈੱਕ ਕਰ ਲਈ ਜਿਹੜੀ ਆਪਾਂ ਲਿਆਏ ਤੇ। ਹਾਂ, ਹੈ ਤਾਂ ਵਧੀਆ ਚੱਲੀ ਹੈ, ਪਹਿਲਾਂ ਧੁੱਪਾਂ 'ਚ ਰੱਖੀ, ਆਕੜੀ ਵੀ ਤੀ ਠੰਡ ਕਰਕੇ।
ਓਹੋ, ਉਹ ਵਧੀਆ ਚੱਲਦੀ ਆ। ਹੈਂ? ਹਾਂ, ਟੁੱਟ ਜਾਂਦੀ ਹੈ।
ਡਰ ਜਾ ਰਿਹਾ ਮਹਾ ਜੇ ਹੁਣ ਟੁੱਟ ਗਈ ਕੰਮ ਖਰਾਬ ਹੋ ਜਾਊਗਾ।
ਨਹੀਂ, ਗੈਸ ਵਾਲ ਕੇ ਉੱਪਰ ਰੱਖ ਦੇਣੀ ਸੀ। ਸੌਖਾ ਕੰਮ, ਜਦੇ ਜਦੇ ਆਇਆ ਨਾ ਸਿੱਧੀ ਹੋਣਾ ਤਾਂ।
ਉਹ ਪੂਰੀ ਇੱਕ ਨਾ ਬਰੀਕ ਜ਼ਿਆਦਾ ਡਰ ਲੱਗਦਾ ਏ, ਦੂਈ ਤਾਂ ਹੁਣ ਜਿੱਕਣਾ ਮਰਜ਼ੀ ਖਿੱਚੀ ਆ।
ਹਾਂ
ਮਾ ਲੈ ਵੀ ਨਵਾਂ ਨਵਾਂ ਕੰਮ ਆ, ਟੁੱਟ ਨਾ ਜਾਵੇ।
ਹਾਂ
ਤਾਂ ਫਿਰ ਰੋਡੀ ਦੇ ਅੱਜ ਕਈ ਕੰਮ ਲੈ ਲਏ, ਕੰਮ ਨਿਬੇੜਤੇ ਸੀ ਸਾਰੇ।
ਹਾਂ, ਹੁੰਦਾ। ਅੱਛਾ।
ਟਰੈਕਟਰ ਵੀ ਧੋਤਾ। ਚੱਲ ਆਏ ਆ ਪੂਰੀ, ਜੇ ਹੁਣ ਕਿਤੇ ਜਾਣਾ ਏ ਟਰੈਕਟਰ ਨੇ ਤਾਂ ਧੋਤਾ ਪਿਆ, ਆਪਾਂ ਚੱਕ ਕੇ ਲੰਘ ਜੂਗੇ।
ਹਾਂ, ਆ ਉਹ ਨਹੀਂ ਤਾਂ ਟਾਈਮ ਲੱਗਦਾ ਫਿਰ ਧੋਣੇ ਨੂੰ ਟਾਈਮ।
ਨਹੀਂ ਲਿਬੜਿਆ ਵਾ ਬਹੁਤ ਆ। ਹਾਂ, ਮੌਕੇ ਪਰ, ਕਿਉਂਕਿ ਨਹੀਂ ਬਾਈ ਪਹਿਲਾਂ ਕੰਮ ਨਿਬੜਿਆ।
ਕਿੰਨਾ ਕੁ ਟਾਈਮ ਲੱਗਿਆ?
ਟਰੈਕਟਰ ਨੂੰ ਘੰਟਾ ਕੁ ਲੱਗ ਗਿਆ। ਫਿਰ ਅਸੀਂ ਸਾਬਣ ਸੁਬਣ ਮਾਰਿਆ ਨਾ ਉੱਪਰ, ਛਤਰੀ ਧੋਤੀ ਦੂਏ ਲੋਟ, ਸੀਲਿੰਗ ਕਰਕੇ ਟਾਈਮ ਲੱਗਦਾ ਏ।
ਹਾਂ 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 ਹੂੰ ਹੂੰ
ਉਹ ਦੇਖ ਕੇ ਧੋਣੀ ਪੈਂਦੀ ਨਾ ਜਿਹੜੇ ਲਾਈਟਾਂ ਲੂਟਾਂ ਜੀਆਂ। ਇੱਕ ਤਾਂ ਹੁੰਦਾ ਵੀ ਸਿੱਧਾ ਹੀ ਪਾਣੀ ਮਾਰਤਾ, ਉਹ ਕੰਮ ਨਹੀਂ ਤਾਂ ਹੈਗਾ। ਫਿਰ ਗੱਡੀ ਵੀ ਧੋਤੀ, ਵਿਹੜਾ ਵੀ, ਫਿਰ ਫੱਟੇ ਚੱਕ ਤੇ ਪੂਰੀ ਸਾਰੇ ਕੰਮ।
ਨਹੀਂ, ਸਾਰੀ ਦਿਹਾੜੀ ਲੱਗੇ ਰਹੇ।
ਲੜੀਆਂ ਵੀ ਧਰਤੀਆਂ। ਤੂੰ ਆ ਦੱਸ, ਜੰਮ ਗਈ?
ਲੜੀ ਹੈਂ।
ਹਾਂ ਬਾਈ, ਦਿਖੀ ਐ।
ਠੀਕ ਮੈਂ ਸਾਲੀ ਜੰਮੀ ਬਹੁਤ ਲੇਟ ਆ, ਜੰਮੀ ਬਹੁਤ ਲੇਟ ਆ ਤੇ।
ਆ ਦੇ। ਹਾਂ, ਉਹ ਉਹੀ ਕੰਮ ਹੋ ਗਿਆ ਮੇਰੀ ਕਣਕ ਵਾਲਾ। ਮੈਂ ਕਣਕ ਨੂੰ ਦੇਖੀ ਜਾਂਦੇ ਤੇ ਹੁਣ ਦਿਨ ਪਰ ਦਿਨ ਵੱਧ ਹੀ ਜਾਂਦੀ ਉਹ, ਕਿ ਨਹੀਂ
ਹਾਂ ਹਾਂ, ਜੰਮੀ ਬਹੁਤ ਲੇਟ ਆ, ਵਿੱਚ ਬਰਸੀਨ ਵੀ ਜੰਮੀ ਵੀ ਆ।
ਯਾਰ? ਆਹ ਬਾਈ ਜਿਹੜਾ ਭੂਰੀ ਲਾ ਖੇਤ ਹੈ ਨਾ, ਭੂਰੀ ਨੂੰ ਪੁੱਛਦਾ ਤਾਂ ਵੀ ਮੈਂ ਹਾਂ ਚੱਕਰ ਗਿਆ, ਕਹਿੰਦਾ ਵੀ ਪਾਣੀ ਦਾ ਚੱਕਰ ਆ ਖੇਤ 'ਚ।
ਇਹਦੇ 'ਚ ਪਾਣੀ ਡਬਲ ਲਾ ਤਾ ਨਾ ਉਹਨੇ।
ਆ ਦੇਖੋ ਭਾਈ।
ਉਹ ਉੱਥੇ ਤਾਂ ਭਈਏ ਨੇ ਪਹਿਲਾਂ ਭਰਤਾ ਇੰਨਾ, ਉਹ ਰਹਿ ਗਈ ਤੱਗੀ, ਉਹ ਸਾਰੇ ਫੇਰ ਭਰਤਾ।
ਤਾਂ ਉਹ ਦੇਖ, ਆ ਵੀ ਤੱਗੀ ਪੈ ਗਈ ਦੇਖ।
ਇਹ ਭਈਏ ਨੇ ਭਰਿਆ।
ਇਹ ਭਾਈ ਦੇਖ ਲੈ, ਜਣੀਆਂ ਦੂਰਾ ਪਾਣੀ ਲੱਗ ਜਾਂਦਾ ਦਿਖਦਾ ਏ।
ਦੂਰਾ ਪਾਣੀ ਤਾਂ ਫਿਰ ਫੜ ਹੀ ਲੈਂਦਾ ਕਣਕ ਨੂੰ। ਜਿਕਣਾ ਯਾਰ ਹੁਣ ਮੀਂਹ ਪੈ ਗਿਆ, ਜਿਨ੍ਹਾਂ ਦੇ ਪਾਣੀ ਲੱਗੇ ਵੇ ਆ, ਜਿਨ੍ਹਾਂ ਨੇ ਅੱਜ ਤੇ 10 ਦਿਨ ਪਹਿਲਾਂ ਵੀ ਲਾਏ, ਉਹ ਵੀ ਕਣਕ ਦਬ ਜਾਂਦੀ ਆ।
ਤੂੰ ਐਂ ਦੱਸ ਹੁਣ ਪਾਣੀ ਲਾ ਦਈਏ?
ਹੈਂ, ਪਾਣੀ ਤਾਂ ਹੁਣ ਲਾਉਣਾ ਹੀ ਪੈਣਾ, ਮੀਂਹ ਦੀ ਤਾਂ ਸੰਭਾਵਨਾ ਹੈ ਨਹੀਂ ਹੁਣ।
ਮੈਂ ਬਾਈ ਹੁਣ ਦੋ ਕੁ ਦਿਨ ਆਹ ਸ਼ਹੀਦੀ ਜੋੜ ਮੇਲੇ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਵਾਲਾ ਦੀਵਾਨ ਦੇਖ ਕੇ ਉਹਤੇ ਬਾਅਦ ਮੈਂ ਫਿਰ ਲੱਗੇ ਜਾਣਾ, ਕਿਉਂਕਿ ਸਾਰੇ ਜਾਣੇ ਬਾਈ ਹੁਣ ਤੁਹਾਨੂੰ ਪਤਾ ਹੀ ਹੈ ਜਾ ਰਹੇ ਉੱਥੇ।
ਉਹਦੇ ਕਰਕੇ ਤਾਂ ਮੈਂ ਹੀ ਖੜਾ ਹੁਣ।
ਉਹਦੇ ਬਾਅਦ ਮੈਂ ਫਿਰ ਵਿਹਲੇ ਹੋ ਕੇ ਮੈਂ ਕਹਿੰਦਾ ਕੰਮ ਚੱਲੇ ਪੈਣਾ।
ਹਾਂ,
ਕੁਛ ਕਹਾ ਦਿਨਾਂ ਦੇ ਵਿੱਚ ਮੀਂਹ ਵੀ ਪੈ ਜਾਂਦਾ, ਲੋਕ ਡਰਦੇ ਆ।
ਫਿਰ ਤਾਂ ਚੱਲ ਉਹਦੇ ਕਰਕੇ ਸ਼ਹੀਦੀ ਜੋੜ ਮੇਲੇ 'ਚ ਮੀਂਹ ਪੈ ਜਾਂਦਾ, ਦਬ ਜਾਣੀ ਕਣਕ ਨਾ।
ਨਹੀਂ ਪੂਰੀ ਫਿਰ ਦਬ ਜਾਣੀ ਕਣਕ ਵੀ ਦਬ ਜਾਣੀ।
ਕਣਕ ਨੂੰ ਕਿਆ ਟਾਈਮ ਲੱਗਦਾ?
ਜਿੱਕਣਾ ਜੇ ਅੱਜ ਪਾਣੀ ਲਾਤਾ, ਕੱਲ੍ਹ ਨੂੰ ਮੀਂਹ ਪੈ ਗਿਆ ਆਪਾਂ।
ਇਹ ਤਾਂ ਸਮਝ ਲੈ ਮਿਰਚਾਂ ਦੇ ਬੂਟੇ ਵਾਲਾ ਕੰਮ ਆ, ਜਿਹੜਾ ਬਰਸਾਤ ਵੱਧ ਪੈ ਗਈ ਮਿਰਚਾਂ ਦਾ ਬੂਟਾ ਮਰ ਜਾਂਦਾ, ਉਹ ਕੰਮ ਕਣਕ ਦਾ।
ਹਾਂ, ਦਬ ਜਾਣੀ।
ਪਾਣੀ ਇੱਕ ਵੇਲਾ ਲੱਗ ਗਿਆ, ਇਹਨੂੰ ਦੁਬਾਰੇ ਫੇਰ ਲੱਗ ਗਿਆ ਵਾ, ਜਦੇ ਇਕੱਠੀ ਹੋ ਜਾਂਦੀ ਹੈ। ਇਹਨੂੰ ਕਿਹੜਾ ਟਾਈਮ ਲੱਗਦਾ
ਉਹੀ ਕੰਮ, ਉਹੀ ਕੰਮ ਆ। ਪੂਰੀ ਜ਼ਿਆਦਾ ਖੈਂਚ
ਹੈ ਚ। ਹਾਂ, ਇਹ ਤਾਂ ਗੱਡੀ ਵਾਲੇ ਤੂੜੀ ਜ਼ਿਆਦੇ ਪਈ।
ਜਦ ਆਪਾਂ ਕਹਿ ਕੇ ਆਏ ਤੈਨੂੰ, ਆਪਾਂ ਕਿਆ ਕਹਿੰਦੇ ਨੇ, ਤਾਰ ਟੁੱਟ ਗਈ।
ਹਾਂ, ਤਾਰ ਟੁੱਟੀ ਵੀ ਤੇ ਉੱਥੇ ਤੇ।
ਹਾਂ, ਉਹ ਤਾਰ ਵੀ ਟੁੱਟੀ ਦੀ ਹੈ।
ਹੂੰ,
ਇਹ ਭਾਈ ਮੈਰ ਪੂਰੀ ਨੇ ਦੇਖੀ ਸੀ, ਕੋਈ ਤੋੜ ਗਿਆ ਤਾਂ।
ਤਾਰ ਟੁੱਟੀ ਦੀ ਯਾਰ।
ਅੱਜ ਪੂਰੀ ਚੱਪਲਾਂ ਪਾਈਆਂ ਕਿੰਨੇ ਦਿਨ ਬਾਅਦ, ਉਹ ਵੀ ਪਾਣੀ ਕਰਕੇ।
ਹਾਂ,
ਉੱਪਰ ਦੇ ਟੈਂਕੀ, ਸਾਰੇ ਕੰਮ ਹੋ ਗਏ ਜਾਂ ਨਹਾਉਣ ਦੀ ਵਾਰੀ ਆਈ, ਟੈਂਕੀ ਮੁੱਕ ਗਈ।
ਹੁਣ ਟੂਟੀ ਆਈ ਤਾਂ ਟੈਂਕੀ ਨੂੰ ਚਲਾ ਕੇ ਆਇਆ।
ਅੱਛਾ, ਤੁਹਾਡੇ ਭਾਈ ਟੂਟੀ ਆ, ਮੋਟਰ ਨਹੀਂ ਹੈਗੀ।
ਭਾਈ ਇੱਕ ਹੈ, ਟੂਟੀ ਵਾਲੇ ਪਾਣੀ ਗੱਲ ਟੈਂਕੀ ਖਰਾਬ ਹੀ ਨਹੀਂ ਹੁੰਦੀ ਹੈਗੀ।
ਸਾਫ਼ ਰਹਿੰਦੀ ਵਿੱਚ।
ਹਾਂ, ਕਿੰਨਾ ਟਾਈਮ ਹੋ ਗਿਆ ਬਾਈ ਧੋਤੀ ਨੇ, ਅੱਜ ਚੜ ਕੇ ਦੇਖਿਆ ਉੱਪਰ, ਜੇ ਕਿਤੇ ਮੋਟਰ ਵਾਲਾ ਹੁੰਦਾ ਟੈਂਕੀ ਦਾ ਰੰਗ ਬਦਲ ਜਾਣਾ ਦਾ।
ਕੱਦਾ ਹੁਣ ਨੂੰ ਤਾਂ ਕੱਦਾ ਪਿਲੀ ਹੋ ਜਾਣੀ ਸੀ ਪਹਿਲਾਂ ਹੀ।
ਪੂਰੀ ਤੁਹਾਡੇ ਵੀ ਟੂਟੀ ਵਾਲੀ ਚੜਦਾ,
ਟੂਟੀ ਵਾਲੇ, ਮੋਟਰ ਵਾਲਾ ਨਹੀਂ ਚੜਾਉਂਦੇ।
ਉਹਦੇ ਕਰਕੇ ਹੀ ਆਪਣਾ ਗੀਜ਼ਰ ਵਧੀਆ ਚੱਲਦਾ।
ਹਾਂ,
ਨਹੀਂ ਆਪਣੇ ਗੀਜ਼ਰ ਮਾ ਸੋਰਾ ਬਹੁਤ ਜੰਮ ਜਵੇ। ਤੇਰਾ ਹੋ ਗਿਆ ਗੀਜ਼ਰ ਠੀਕ ਆ ਕਿ ਘੱਟ ਪਾਣੀ ਕੱਢਦਾ?
ਪਾਣੀ ਸਾਲਾ ਘੱਟੇ ਕੱਢਦਾ।
ਉਹਦਾ ਫਿਰ ਸਰਵਿਸ ਹੋਊਗੀ। ਪਤਾ ਕਿਆ ਹੈ, ਜਿਹੜਾ ਉਹਦਾ ਵਿੱਚ ਹੁੰਦਾ ਨਾਲ ਹੀ ਜੀ, ਉਹ ਸਾਰੀ ਸੋਰੇ ਕੇ ਭਰ ਗਈ ਹੋਣੀ,
ਹੂੰ। ਹਾਂ ਹਾਂ, ਸੋਰਾ ਦਾ ਚੜਦਾ ਟੂਟੀ ਵਾਲਾ ਪਾਣੀ, ਸੋਰਾ ਵੀ ਕਿੱਥੇ ਜੰਮਿਆ।
ਪਰ ਪੂਰੀ ਬਣੇ ਜਾਂਦਾ ਏ। ਚੈੱਕ ਕਰਾ ਲਈ ਇੱਕ ਵਾਰ ਖੁੱਲ ਕੇ ਬਾ ਫਿਰ ਠੀਕ ਹੈ।
ਨਾ ਪਹਿਲਾਂ ਵੀ ਉਹ ਇੱਕ ਨਹੀਂ ਕੱਢਦਾ ਤਾ, ਜੱਦਾ ਲਾਇਆ ਜੱਦਾ ਇੱਕ ਨਹੀਂ ਪਾਣੀ ਘੱਟ ਕੱਢਦਾ ਹੁਣ।
ਪਰ ਤੈਨੂੰ ਕਾਹਦੀ ਟੈਨਸ਼ਨ, ਠੀਕ ਹੈ ਫਿਰ।
ਹਾਂ, ਨਹੀਂ ਤਾਂ ਪਾਣੀ ਸਾਲਾ ਆਈਆਂ ਹੋਣਾ ਚਾਹੀਦਾ, ਦਮ ਦੇ ਕੇ ਬਾਲਟੀ ਭਰ ਜਾਂਦੀ ਹੈ।
ਆ ਧੋਨੀ ਨਹੀਂ ਹੈ,
ਇਹ ਮੈਂ ਇਸ ਲੱਦੀ ਵੀ ਇਹਨਾਂ ਨੇ
ਇਹ ਕਿਆ ਚੱਕਰ ਹੈ?
ਕਿ ਮਿੱਟੀ ਆ।
ਮਿੱਟੀ ਮੁੱਟੀ ਰੇਰੂ ਲਾਦਾ ਕੋਈ ਚੀਜ਼ ਨਵੇਂ। ਲਓ ਜੀ ਬਾਈ, ਆਹ ਕਰਾਹ ਦੀ ਗੱਲ ਕਰਦੇ ਤੇ ਜਿਹੜਾ ਲਵਾਇਆ ਏ ਖੜਾ ਨਹੀਂ ਹੁੰਦਾ।
ਮੈਂ ਤੇ ਆਉਣਾ
ਕਿੰਨਾ ਵਜਨ ਹੈ?
ਹੋਊਗਾ 3-4 ਕੁਇੰਟਲ।
3-4। ਮੋਟਾ ਦਾ ਪੂਰੀ ਬਹੁਤ ਆ, ਇੰਨੀ ਕਿੱਥੇ ਹਿੱਲਣਾ। ਲੰਬਾ ਤਾਂ ਦੇਖ ਲਓ ਬਾਈ ਕਿੱਥੇ ਦੇ ਆਏ, ਘੁੰਮਵਾ ਲੱਗਿਆ ਇਹ। ਇੱਕ Super seeder ਕੱਢਿਆ 13ਵੇਂ ਮਹੀਨੇ।
ਕਣਕ ਬੀਜਣੀ ਆ ਪ੍ਰਧਾਨ ਦੀ।
ਪ੍ਰਧਾਨ ਦੀ ਕਣਕ ਬੀਜਣੀ ਕਹਿੰਦਾ।
ਚੈੱਕ ਕਰਕੇ ਦੇਖੀਏ ਪੂਰੀ,
ਉਹ ਮੋਟਰਸਾਈਕਲ ਲਾ ਤੋੜਦੀ
ਦੇਖਦਾ ਚੱਕ ਕੇ, ਚੱਕ ਕੇ ਦੇਖਦਾ ਚੱਕ ਹੁੰਦਾ।
ਨਾ ਓਏ, ਮੋਟਰਸਾਈਕਲ ਲਈ ਪੰਗਾ ਲੈਣਾ ਪੂਰੀ ਦੇ ਲੈ।
ਇੱਕ ਨੇ ਟੰਗ ਲਿਆ ਯਾਰ, ਰਸਤੇ 'ਚ ਖੜਾ, ਰਸਤੇ 'ਚ ਖੜਾ ਗਿਆ ਇਹ।
ਉਹ ਰਹਿਣ ਦੇ, ਉਹ ਕੱਚਾ ਹੋ ਲਾਇਆ ਪਿਆ ਸਿਸਟਮ, ਪੈਪਾਂ ਲਾਈਆਂ ਵੀ ਆਏ।
ਚੱਕ ਦੇ, ਚੱਕ ਦੇ।
ਆਇਆ ਚੈੱਕ ਕਰਕੇ ਦੇਖੀਏ, ਚੱਕ ਕੇ ਦੇਖੀਏ।
ਕਿਆ ਕਿਆ ਚੱਕਣਾ ਢੇਰ? ਚੱਲ ਆ ਜਾ। ਉਹ ਕਹਿੰਦਾ ਢੇਰ ਧੱਕਣਾ ਹੈ। ਠੀਕ ਹੈ ਚੀਜ਼ ਪੂਰੀ ਇਹ, ਮਾੜੀ ਮੋਟੀ ਚੀਜ਼ ਧੱਕਣੇ ਨੂੰ ਲੈ ਹੈ ਨਾ।
ਹੈਂ।
ਖਾਸਾ ਲੈ ਗਿਆ ਯਾਰ, ਸਾਰੇ ਹੀ ਲੈ ਗਿਆ।